ਇਸ ਜਗ੍ਹਾ ਦੇ ਉੱਪਰ ਲੋਕ ਜਿਹੜੇ ਜਾਨ ਜੋਖਮ ਦੇ ਵਿੱਚ ਪਾ ਕੇ ਲੰਘਦੇ ਨੇ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਆਮ ਲੋਕਾਂ ਨੂੰ ਕਾਫੀ ਜਿਹੜੀ ਪਰੇਸ਼ਾਨੀ ਉਹ ਝੇਲਣੀ ਪਈ ਇਹ ਫਾਟਕ ਨਾ ਹੋਣ ਕਰਕੇ। ਸੋ ਲੋਕ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਇਸ ਜਿਹੜੀ ਰੇਲਵੇ ਲਾਈਨ ਨੂੰ ਜਿਹੜਾ ਕ੍ਰੋਸ ਆ ਉਹ ਕਰ ਰਹੇ ਨੇ।
ਇਸੇ ਹੀ ਜਗ੍ਹਾ ਦੇ ਉੱਤੇ ਅੱਗੇ ਜਾ ਕੇ ਅਸੀਂ ਰਾਧਾ ਸਵਾਮੀ ਰੋਡ ਤੇ ਦੇਖੀਏ, ਇੱਕ ਫਾਟਕ ਚੱਲਦਾ ਰਿਹਾ ਆ। ਉਹ ਪਿਛਲੇ 25-30 ਸਾਲ ਲਗਾਤਾਰ ਫਾਟਕ ਚੱਲਿਆ, ਲੇਕਿਨ ਉਹ ਵੀ ਬੰਦ ਕਰ ਦਿੱਤਾ ਗਿਆ। ਲੇਕਿਨ ਰਾਅ ਮਟੀਰੀਅਲ ਦੇ ਮੁਤਾਬਕ ਦੇਖੀਏ, ਇੰਡਸਟਰੀ ਵਾਸਤੇ ਦੇਖੀਏ, ਰੇਲਵੇ ਫਾਟਕ ਚਾਹੀਦਾ। ਜੇਕਰ ਉਧਰ ਲੋਕਾਂ ਦੀ ਸਹੂਲਤ ਵਾਸਤੇ ਦੇਖੀਏ, ਉਹਨਾਂ ਨੇ ਬੱਸ ਸਟੈਂਡ ਜਾਣਾ ਹੈਗਾ, ਉਹਨਾਂ ਨੂੰ ਰੇਲਵੇ ਫਾਟਕ ਚਾਹੀਦਾ। ਅਸੀਂ ਗਰੰਟੀ ਨਾਲ ਕਹਿੰਦੇ 1 ਲੱਖ ਬੰਦਾ ਇੱਥੋਂ ਰੇਲਵੇ ਫਾਟਕ ਦੇ ਉੱਤੇ ਕ੍ਰਾਸਿੰਗ ਕਰੇਗਾ।
ਇਹ ਬੜਾ ਔਖਾ।
ਅੱਛਾ ਮਾਤੀ, ਕਿਹਾ ਜਾ ਰਿਹਾ ਜਿਹੜੇ ਛੋਟੇ ਛੋਟੇ ਬੱਚੇ ਸਕੂਲੋਂ ਦੀ ਟਿਊਸ਼ਨ ਤੇ ਇਸ ਜਗ੍ਹਾ ਦੇ ਉੱਪਰ ਬੈਗ ਟੰਗ ਕੇ ਲੰਘਦੇ ਨੇ ਤੇ ਹਾਦਸੇ ਵੀ ਹੁੰਦੇ ਨੇ, ਕਈ ਬੱਚੇ ਜਿਹੜੇ ਹਾਦਸੇ ਦਾ ਸ਼ਿਕਾਰ ਹੋਏ ਨੇ ਕਿਉਂਕਿ ਗੱਡੀ ਥੱਲੇ ਆ ਜਾਂਦੇ।
ਗਵਰਨਮੈਂਟ ਕਹਿੰਦੀ ਹੈ, ਠੀਕ ਆ, ਹੁਣ ਕਿਸੇ ਕੋਲ ਸਾਈਕਲ ਵੀ ਨਹੀਂ ਹੁੰਦਾ, ਕਿਸੇ ਕੋਲ ਮੋਟਰਸਾਈਕਲ ਵੀ ਨਹੀਂ ਹੁੰਦਾ, ਕਿਸੇ ਕੋਲ ਕਾਰ ਵੀ ਨਹੀਂ ਹੁੰਦੀ, ਤੇ ਜਿਹੜੇ ਬੱਚੇ ਨੇ ਆਉਣਾ ਉਹ ਕਿੱਥੋਂ ਦੀ ਆਉਣ?
ਇਹ ਤਾਂ ਲੋਕਾਂ ਦੀ ਡਿਮਾਂਡ ਹੈ ਜੀ, ਅਸੀਂ ਨਹੀਂ ਕਹਿ ਰਹੇ।
ਹਾਂ, ਬਸ ਠੀਕ ਹੈ, ਤੁਹਾਨੂੰ ਚਾਹੀਦਾ ਨਹੀਂ ਫਾਟਕ ਇੱਥੇ?
ਨਹੀਂ ਚਾਹੀਦਾ, ਨਹੀਂ।
ਰਾਹੁਲ, ਜਿਹੜੇ ਰੇਲਵੇ ਫਾਟਕ ਬੰਦ ਕੀਤੇ ਗਏ ਉਹ ਖੋਲ ਦਿੱਤੇ ਜਾਣ ਤਾਂ ਕਿ, ਕਿਉਂਕਿ ਆਬਾਦੀ ਜਿਹੜੀ ਹੈ ਪਿਛਲੇ ਜੇ ਅਸੀਂ 30 ਸਾਲਾਂ ਤੋਂ ਇਹਦੀ ਡਿਮਾਂਡ ਕਰਦੇ ਆ ਰਹੇ ਹਾਂ ਤੇ 30 ਸਾਲਾਂ ਦੇ ਵਿੱਚ ਆਬਾਦੀ ਉਸ ਤੋਂ ਡਬਲ ਹੋਈ ਹੈ।
ਇਲਾਕੇ ਦੇ ਵਿੱਚ ਫਾਟਕਾਂ ਦੀ ਮੰਗ ਨੂੰ ਲੈ ਕੇ ਜੇ ਗੱਲ ਕਰੀਏ, ਆਮ ਲੋਕਾਂ ਦੇ ਵਿੱਚ ਜਿਹੜਾ ਰੋਸ਼ ਦੇਖਣ ਨੂੰ ਮਿਲ ਰਿਹਾ। ਸੋ ਬਿਲਕੁਲ ਜਿਹੜੀ ਧੂਰੀ ਲਾਈਨ ਦੇ ਉੱਪਰ ਮੌਜੂਦ ਆ ਤੇ ਇਸ ਜਗ੍ਹਾ ਦੇ ਉੱਪਰ ਲੋਕ ਜਿਹੜੇ ਜਾਨ ਜੋਖਮ ਦੇ ਵਿੱਚ ਪਾ ਕੇ ਲੰਘਦੇ ਨੇ, ਭਾਵੇਂ ਬਜ਼ੁਰਗਾਂ ਦੀ ਗੱਲ ਕਰ ਲਈਏ, ਭਾਵੇਂ ਛੋਟੇ ਛੋਟੇ ਬੱਚਿਆਂ ਦੀ ਗੱਲ ਕਰ ਲਈਏ, ਤੇ ਇਸ ਜਗ੍ਹਾ ਦੇ ਉੱਪਰ ਫਾਟਕ ਦੀ ਜਿਹੜੀ ਮੰਗ ਉਹ ਲਗਾਤਾਰ ਉਹ ਕੀਤੀ ਜਾ ਰਹੀ ਪਿਛਲੇ ਕਈ ਸਾਲਾਂ ਤੋਂ। ਸੋ ਸਾਹਮਣੇ ਜਿਹੜੀ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਜਗ੍ਹਾ ਦੇ ਉੱਪਰੋਂ ਜਿਹੜੇ ਪਿੱਲਰ ਨੇ ਰੇਲਵੇ ਫਾਟਕ ਦੇ ਜਿਹੜੇ ਹੈਗੇ ਨੇ, ਰੇਲਵੇ ਅਧਿਕਾਰੀਆਂ ਵੱਲੋਂ ਲਗਾਏ ਗਏ ਨੇ ਤਾਂ ਕਿ ਇਸ ਜਗ੍ਹਾ ਦੇ ਉੱਪਰ ਕੋਈ ਵੀ ਜਿਹੜਾ ਉਹ ਨਾ ਲੰਘੇ। ਸੋ ਇਲਾਕੇ ਦੇ ਲੋਕਾਂ ਤੋਂ ਜਿਹੜਾ ਇਸ ਪਿੱਲਰ ਹਟਾ ਕੇ ਇਸ ਜਗ੍ਹਾ ਨੂੰ ਜਿਹੜਾ ਆਵਾਜਾਈ ਜਿਹੜਾ ਰਸਤਾ ਉਹ ਬਣਾਇਆ ਹੈ। ਸੋ ਆਮ ਲੋਕਾਂ ਦਾ ਕਹਿਣਾ ਹੀ ਅਸੀਂ ਦੂਰੋਂ ਘੁੰਮ ਕੇ ਆਨੇ ਤੇ ਅੱਧਾ ਕੁ ਘੰਟਾ ਜਿਹੜਾ ਲੱਗ ਜਾਂਦਾ। ਸੋ ਇਸ ਜਗ੍ਹਾ ਦੇ ਉੱਪਰ ਮਜਬੂਰਨ ਆਮ ਲੋਕਾਂ ਨੂੰ ਜਗ੍ਹਾ ਬਣਾ ਕੇ ਲੰਘਣਾ ਪੈ ਰਿਹਾ ਤੇ ਜਿਹੜੀ ਜਾਨ ਉਹ ਜੋਖਮ ਦੇ ਵਿੱਚ ਪੈਂਦੀ ਪਈ ਹੈ। ਸੋ ਤਸਵੀਰ ਸਾਹਮਣੇ ਤੁਹਾਨੂੰ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ, ਜਿਹੜੇ ਛੋਟੇ ਛੋਟੇ ਬੱਚੇ ਇਸ ਜਗ੍ਹਾ ਦੇ ਉੱਪਰ ਖੜੇ ਹੋਏ ਨੇ ਤੇ ਕਿਉਂਕਿ ਇਸ ਜਗ੍ਹਾ ਦੇ ਉੱਪਰ ਜਿਹੜੀ ਮਜਬੂਰੀ ਹੈ ਉਹ ਲੋਕਾਂ ਦੀ ਬਣ ਗਈ, ਕਿਉਂਕਿ ਕਿਹਾ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਜਦੋਂ ਲੰਘਣਾ ਹੈ ਤਾਂ ਕਾਫੀ ਜਿਹੜਾ ਸ਼ਾਰਟਕਟ ਅਪਣਾਉਣ ਦੇ ਲਈ ਜਿਹੜਾ ਸਮਾਂ ਉਹ ਲੱਗ ਜਾਂਦਾ। ਸੋ ਆਮ ਲੋਕਾਂ ਦੇ ਨਾਲ ਜਿਹੜੀ ਗੱਲਬਾਤ ਜਿਹੜੀ ਜ਼ਰੂਰ ਕਰਾਂਗੇ। ਸੋ ਉਸ ਤੋਂ ਪਹਿਲਾਂ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਦਿਖਾਈਆਂ ਤੇ ਤੁਸੀਂ ਦੇਖ ਸਕਦੇ ਹੋ ਕਿੰਨੀ ਔਖਾਈ ਦੇ ਨਾਲ ਇਸ ਜਗ੍ਹਾ ਦੇ ਉੱਪਰੋਂ ਲੰਘਣਾ ਪੈ ਰਿਹਾ ਤੇ ਇਸੇ ਜਗ੍ਹਾ ਦੇ ਉੱਪਰੋਂ ਮਜਬੂਰਨ ਲੋਕ ਲੰਘਦੇ ਨੇ, ਕਿਉਂਕਿ ਸ਼ਾਰਟਕਟ ਅਪਣਾਉਣ ਦੇ ਲਈ ਲੰਘਦੇ ਆ, ਕਿਉਂਕਿ ਉੱਧਰ ਦੂਰੋਂ ਦੀ ਅਗਰ ਲੋਕ ਆਂਦੇ ਤਾਂ ਜਿਹੜਾ ਕਾਫੀ ਜਿਹੜਾ ਸਮਾਂ ਲੱਗ ਜਾਂਦਾ। ਇਸ ਜਗ੍ਹਾ ਦੇ ਉੱਪਰ ਕਈ ਜਿਹੜੇ ਹੁਣ ਤੱਕ ਜਿਹੜੇ ਹਾਦਸੇ ਨੇ ਉਹ ਵੀ ਹੋ ਚੁੱਕੇ ਨੇ ਤੇ ਇਸ ਜਗ੍ਹਾ ਦੇ ਉੱਪਰ ਇਲਾਕੇ ਦੇ ਜਿਹੜੇ ਲੋਕ ਨੇ ਮੌਜੂਦ ਨੇ, ਜਿਹੜੀ ਗੱਲਬਾਤ ਉਹ ਕਰ ਰਹੇ ਨੇ। ਸਰ, ਕਿਸ ਸਿੱਕਾ ਦੇ ਦਿਓ, ਕਿਉਂਕਿ ਸ਼ਾਰਟਕਟ ਆਪਣਾ ਜਿਹੜਾ ਲੋਕ ਅਪਣਾ ਰਹੇ ਨੇ ਤੇ ਆਪਣੀ ਜਾਨ ਹੈ ਉਹ ਵੀ ਦਾਅ ਤੇ ਲਾ ਰਹੇ ਨੇ। ਕੀ ਕਹਿਣਾ ਚਾਹੋਗੇ, ਕਿੰਨੀ ਕੁ ਜਿਹੜੀ ਪਰੇਸ਼ਾਨੀ ਆ ਰਹੀ ਤੇ ਕਦੋਂ ਤੋਂ ਜਿਹੜੀ ਫਾਟਕ ਦੀ ਜਿਹੜੀ ਮੰਗ ਕੀਤੀ ਜਾ ਰਹੀ ਹੈ?
ਬਹੁਤ ਜ਼ਿਆਦਾ ਇਹਦੀ ਪਰੇਸ਼ਾਨੀ ਆ ਰਹੀ ਹੈ ਜੀ। ਰੇਲਵੇ ਕ੍ਰੋਸਿੰਗ ਦੀ ਡਿਮਾਂਡ ਜਿਹੜੀ 1999 ਤੋਂ ਕਰਦੇ ਆ ਰਹੇ ਨੇ। ਮੁਰਾਦਪੁਰਾ ਵੈਲਫੇਅਰ ਐਸੋਸੀਏਸ਼ਨ ਵੱਲੋਂ ਆਹ ਜਿਹੜੀ ਹੈਗੀ ਆ ਲੈਟਰ ਦਿੱਤੀ ਹੋਈ ਆ 1999 ਦੀ। ਉਦੋਂ ਦੇ ਇੱਕ ਅਫਸਰ ਆਏ ਸੀ ਅੰਬਾਲਾ ਡਿਵੀਜ਼ਨ ਤੋਂ, ਆਪਣੇ ਅਸ਼ਵਨੀ ਕੁਮਾਰ ਜੀ, ਇੱਥੇ ਮੁਆਇਨਾ ਕਰਕੇ ਗਏ ਸੀਗੇ। ਉਸ ਤੋਂ ਬਾਅਦ 2001 ਦੇ ਵਿੱਚ ਬਕਾਇਦਾ ਇਹ ਰੇਲਵੇ ਫਾਟਕ ਜਿਹੜਾ ਇੱਥੇ ਮਨਜ਼ੂਰ ਹੋ ਗਿਆ ਸੀਗਾ। ਮਿਊਨਿਸਪਲ ਕਾਰਪੋਰੇਸ਼ਨ ਨੇ ਹੀ ਲੈਟਰ ਲਿਖ ਕੇ ਜਿਹੜੀ ਸੀਗੀ ਇਹ ਰੇਲਵੇ ਫਿਰੋਜ਼ਪੁਰ ਡਿਵੀਜ਼ਨ ਨੂੰ ਭੇਜੀ ਸੀ, ਲੇਕਿਨ ਉਹਨਾਂ ਵੱਲੋਂ ਰੇਲਵੇ ਨੂੰ ਬਕਾਇਦਾ ਲੈਟਰ ਭੇਜੀ ਵੀ 42 ਲੱਖ 46 ਲੱਖ ਰੁਪਈਆ ਔਰ 92,000 ਚਾਰਜਰ ਫੀਸ ਜਮ੍ਹਾਂ ਕਰਾ ਦਿਓ, ਲੇਕਿਨ ਰੇਲ ਕਾਰਪੋਰੇਸ਼ਨ ਨੇ ਉਹ ਫੀਸ ਨਹੀਂ ਜਮ੍ਹਾਂ ਕਰਾਈ, ਜਿਸ ਕਰਕੇ ਇਹ ਰੇਲਵੇ ਫਾਟਕ ਨਹੀਂ ਲੱਗ ਸਕਿਆ। ਇਹ ਰੇਲਵੇ ਫਾਟਕ ਨਾ ਲੱਗਣ ਦਾ ਕਾਰਨ ਇੱਥੇ ਜਾਣੀ ਕਿ ਤੁਸੀਂ ਸਵੇਰੇ ਔਰ ਸ਼ਾਮ ਨੂੰ ਦੋਨਾਂ ਦੇ ਜਿਹੜਾ ਪ੍ਰੀਤ ਪੈਲਸ ਸਿਨੇਮੇ ਤੋਂ ਅੱਗੇ ਪੁਲ ਹੈਗਾ, ਇੱਥੇ ਆਉਣ ਵਾਸਤੇ ਔਰ ਜਾਣ ਵਾਸਤੇ ਇੱਥੇ ਜਾਣੀ ਕਿ ਜਾਮ ਹੀ ਲੱਗਿਆ ਰਹਿੰਦਾ।
ਅੱਛਾ, ਪਰੇਸ਼ਾਨੀ ਕਿੰਨੀ ਕੁ ਆਉਂਦੀ? ਕਿਉਂਕਿ ਅਸੀਂ ਦੇਖ ਰਹੇ ਹਾਂ ਜਿਹੜੇ ਛੋਟੇ ਛੋਟੇ ਬੱਚੇ ਨੇ ਆਪਣੇ ਬੈਗ ਟੰਗ ਕੇ ਇਸ ਜਗ੍ਹਾ ਤੋਂ ਉੱਪਰੋਂ ਲੰਘਣ ਨੂੰ ਮਜਬੂਰ ਨੇ। ਅਗਰ ਗੱਡੀ ਖੁਦਾ ਨਾ ਖਾਸਤਾ ਆਵੇ, ਅਗਰ ਜਾਨੀ ਨੁਕਸਾਨ ਹੁੰਦਾ, ਕੌਣ ਜ਼ਿੰਮੇਵਾਰ ਹੋਏਗਾ?
ਪਰੇਸ਼ਾਨੀ ਇੱਕ ਚੀਜ਼ ਦੀ ਨਹੀਂ ਆ ਰਹੀ ਜੀ। ਪਰੇਸ਼ਾਨੀ ਸਾਹਮਣੇ ਜਿਹੜਾ ਹੈਗਾ ਬਿਲਕੁਲ ਧੂਰੀ ਲਾਈਨ ਪਾਰ ਕਰਕੇ ਸ਼੍ਰੀ ਬਾਲਕਨਾਥ ਜੀ ਦਾ ਮੰਦਿਰ ਹੈ ਲੇਕਿਨ ਇੱਧਰਲੀ ਪਬਲਿਕ ਜਿਹੜੀ ਹੈਗੀ ਬਹੁਤ ਜਾਣੀ ਕਿ ਉਧਰਲੇ ਪਾਸੇ ਜਾਂਦੀ ਹੈ, ਸ਼ਰਧਾ ਭਾਵਨਾ ਦੇ ਨਾਲ ਜਾਂਦੀ ਹੈ।
ਜੀ, ਸ਼ਰਧਾ ਭਾਵਨਾ।
ਇੱਥੇ ਰਾਮਗੜੀਆ ਸਕੂਲ ਹੈ ਜੀ, ਰਾਮਗੜੀਆ ਜਾਣੀ ਕਿ ਗਰਲ ਕਾਲਜ ਹੈ ਜੀ। ਉੱਥੇ ਹੋਰ ਵੀ ਇਸ ਤੋਂ ਇਲਾਵਾ ਸਕੂਲ ਹੈਗੇ ਨੇ। ਸਕੂਲ ਹੋਣ ਨਾ ਕਰਕੇ ਬੱਚੇ ਜਿਹੜੇ ਹੈਗੇ ਨੇ, ਬੱਚਿਆਂ ਨੂੰ ਆਉਣ ਜਾਣ ਦੀ ਬੜੀ ਦਿੱਕਤ ਹੋ ਗਈ ਜੀ। ਬੱਚਿਆਂ ਨੂੰ ਆਉਣ ਜਾਣ ਨੂੰ ਛੱਡ ਦਿੰਦੇ ਗੱਲ ਨੂੰ। ਇਹ ਜਿੰਨਾ ਏਰੀਆ ਹੈਗਾ ਆ, ਤੁਸੀਂ ਇਸ ਏਰੀਏ ਨੂੰ ਕਿਤੇ ਕਿਤੇ ਬੱਸ ਸਟੈਂਡ ਜਾਣਾ ਪੈ ਜਾਵੇ ਤੇ ਤੁਸੀਂ ਇਹ ਦੇਖੋ, ਇਹਨਾਂ ਨੂੰ 4 ਕਿਲੋਮੀਟਰ ਸਫ਼ਰ ਤੈਅ ਕਰਕੇ ਆਉਣਾ ਪਏਗਾ।
ਅੱਛਾ, ਜਦੋਂ ਐਂਗਲ ਨਹੀਂ ਲੱਗੇ ਸੀ, ਮੈਂ ਕਹਿੰਦਾ 15 ਤੋਂ 20 ਸੈਕਿੰਡ ਦਾ ਰਸਤਾ ਅਗਰ ਕ੍ਰੋਸ ਕਰਨਾ ਹੋਵੇ ਤਾਂ ਤੇ ਉਸ ਤੋਂ ਘੁੰਮ ਕੇ ਆਉਣਾ ਦਾ ਕਿੰਨਾ ਕੁ ਅੱਧਾ ਪੌਣਾ ਘੰਟਾ ਲੱਗ ਜਾਂਦਾ ਫਿਰ?
ਮੈਂ ਕਿਹਾ ਜੀ ਅੱਧਾ ਪੌਣਾ ਘੰਟਾ ਕਿ ਕਈ ਵਾਰੀ ਘੰਟਾ ਘੰਟਾ ਵੀ ਲੱਗਦਾ, ਕਿਉਂਕਿ ਜਾਮ ਬਹੁਤ ਹੈ, ਟ੍ਰੈਫਿਕ ਹੀ ਜਾਣੀ ਕਿ ਤੁਸੀਂ ਇਹ ਦੇਖੋ, ਜਿਹੜੇ ਲੋਕਾਂ ਨੇ ਚੰਡੀਗੜ੍ਹੋਂ ਆਣਾ, ਅੰਮ੍ਰਿਤਸਰੋਂ ਆਣਾ, ਦਿੱਲੀੋਂ ਆਣਾ ਹੈਗਾ, ਉਹਨੂੰ ਰਸਤਾ ਹੀ ਸਾਰਾ ਇਹ ਹੈ, ਇੱਕੋ ਹੀ ਪੁਲ ਪੈਂਦਾ ਹੈਗਾ ਜਿਹੜਾ ਇੱਧਰਲੇ ਕ੍ਰੋਸਿੰਗ ਕਰਨ ਵਾਸਤੇ।
ਫਾਟਕ ਦੀ ਮੰਗ ਕਦੋਂ ਤੋਂ ਕੀਤੀ ਜਾ ਰਹੀ ਹੈ?
ਫਾਟਕ ਦੀ ਮੰਗ ਕਰਦਿਆਂ ਨੂੰ ਅੱਜ ਜਾਣੀ ਕਿ 30 ਸਾਲ ਦੇ ਕਰੀਬ ਹੋ ਚੁੱਕੇ ਨੇ।
ਅੱਛਾ ਜੀ।
30 ਸਾਲਾਂ ਤੋਂ ਡਿਮਾਂਡ ਕਰਦੇ ਆ ਰਹੇ ਆ। ਇੱਧਰ ਇੰਡਸਟਰੀ ਦਾ ਜਿਹੜੀ ਹੈਗੀ ਆ, ਇੰਡਸਟਰੀ ਦਾ ਰਾਅ ਮਟੀਰੀਅਲ ਲਿਆਉਣ ਵਾਸਤੇ ਸਾਰੀ ਜਿਹੜੀ ਟਰਾਂਸਪੋਰਟਿੰਗ ਉੱਧਰ ਹੈ।
ਨਹੀਂ, ਸਰਕਾਰਾਂ ਨੇ ਕੋਈ ਸਾਰ ਨਹੀਂ ਲਈ? ਸਰਕਾਰ ਕਹਿੰਦੀ ਨਹੀਂ ਸੀ ਕਿ ਉਹ ਸਰਕਾਰ ਦੇ ਵੱਲੋਂ ਦਾਅਵੇ ਤਾਂ ਪਹਿਲਾਂ ਬੜੇ ਕੀਤੇ ਗਏ, ਕੋਈ ਮੰਗਾਂ ਹੁੰਦੀਆਂ, ਮੰਗਾਂ ਪੂਰੀਆਂ ਕਰਾਂਗੇ, ਪਰ ਕੋਈ ਗੌਰ ਨਹੀਂ ਫਰਮਾ ਰਿਹਾ। ਪੂਰਾ ਇਲਾਕਾ ਖੜਾ ਹੈ ਇਸ ਜਗ੍ਹਾ ਦੇ ਉੱਪਰ।
ਜਿਹੜੇ ਇਹਦੇ ਅਫਸਰ ਹੈ, ਜਿਹੜੇ ਇੱਥੇ ਦੇ ਕਾਰਪੋਰੇਸ਼ਨ ਦੇ ਅਫਸਰ ਨੇ, ਉਹ ਲਿਖਾ ਪੜ੍ਹੀ ਕਰ ਰਹੇ ਨੇ, ਕਿਉਂਕਿ ਆ ਜਿਹੜੀ ਇੱਕ ਐਪਲੀਕੇਸ਼ਨ ਤੁਹਾਨੂੰ ਮੈਂ ਦਿਖਾਲਦਾ ਹੈਗਾ, ਇਹ 2023 ਦੇ ਵਿੱਚ ਵੀ ਕਾਰਪੋਰੇਸ਼ਨ ਦੇ ਵੱਲੋਂ ਰੇਲਵੇ ਡਿਵੀਜ਼ਨ ਫਿਰੋਜ਼ਪੁਰ ਨੂੰ ਭੇਜੀ ਗਈ ਹੈ ਲੇਕਿਨ ਉਹਦਾ ਕੋਈ ਅੱਗੇ ਐਕਸ਼ਨ ਨਹੀਂ, ਕਾਰਵਾਈ ਕੋਈ ਨਹੀਂ।
ਜੀ,
ਪਬਲਿਕ ਦੀ ਡਿਮਾਂਡ ਨੂੰ ਇਸ ਨੂੰ ਤਾਂ ਇਗਨੋਰ ਕੀਤਾ ਹੈ। ਕਾਰਨ ਕੀ ਹੈ ਵੀ ਇਹ ਜਿਹੜੀ ਹੈਗੀ ਇੱਥੇ ਜਿਹੜੇ ਪੈਸੇ ਜਮ੍ਹਾਂ ਹੋਣੇ ਨੇ, ਕਾਰਪੋਰੇਸ਼ਨ ਨੂੰ ਪੈਸੇ ਜਮ੍ਹਾਂ ਕਰਵਾ ਦੇਵੇ।
ਕਿੰਨੇ ਪੈਸੇ ਜੀ?
ਹਾਂਜੀ, ਮੇਰਾ ਉਦੋਂ ਜਦੋਂ 2001 ਦੇ ਵਿੱਚ 46 ਲੱਖ ਰੁਪਈਆ ਤੇ ਇੱਕ ਤੇ 92,000 ਚਾਰਜਰ ਫੀਸ ਜਮ੍ਹਾਂ ਕਰਾਉਣ ਦਾ ਇਹਨਾਂ ਨੂੰ ਚਿੱਠੀ ਭੇਜੀ ਸੀ।
ਇਹ ਜ਼ਿੰਮੇਵਾਰੀ ਕਾਰਪੋਰੇਸ਼ਨ ਦੀ ਬਣਦੀ
ਇਹ ਕਾਰਪੋਰੇਸ਼ਨ ਦੀ ਜ਼ਿੰਮੇਵਾਰੀ ਬਣਦੀ ਹੈ ਜੀ।
ਸੁਪਰਡੈਂਟ ਜਿਹੜੇ ਹੈਗੇ ਨੇ ਆਪਣੇ ਸੁਪਰਡੈਂਟ ਇੰਜੀਨੀਅਰ ਸਾਹਿਬ ਦੇ, ਉਹਨਾਂ ਨੇ ਲੈਟਰ ਵੀ ਭੇਜੀ ਹੋਈ ਹੈ 2023 ਦੀ।
ਜੀ।
ਉਹ ਮੇਰੇ ਕੋਲ ਲੈਟਰ ਦੀ ਫੋਟੋ ਕਾਪੀ ਹੈਗੀ ਆ, ਉਹ ਮੈਂ ਤੁਹਾਨੂੰ WhatsApp ਵੀ ਕਰ ਰਿਹਾ।
ਜੀ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਅਗਰ, ਕਿਉਂਕਿ ਪੂਰਾ ਇਲਾਕਾ ਖੜਾ ਹੈ ਤੇ ਛੋਟੇ ਛੋਟੇ ਬੱਚੇ ਖੜੇ ਨੇ, ਅਸੀਂ ਦੇਖ ਰਹੇ ਹਾਂ ਕਿ ਜਿਹੜੇ ਛੋਟੇ ਬੱਚੇ ਮੋਢਿਆਂ ਦੇ ਉੱਪਰ ਬੈਗ ਚੱਕ ਕੇ ਉਸ ਜਗ੍ਹਾ ਦੇ ਉੱਪਰ ਲੰਘ ਰਹੇ ਨੇ ਤੇ ਲਾਈਨਾਂ ਨੇ, ਆਵਾਜਾਈ ਬਹੁਤ ਹੈ। ਅਗਰ ਖੁਦ ਨਾ ਖਾਤਾ ਪਰੇਸ਼ਾਨੀ, ਕੋਈ ਦਿੱਕਤ ਹੋ ਜਾਂਦਾ, ਮਿਸ ਹੈਪਨਿੰਗ ਹੋ ਜਾਂਦੀ, ਜ਼ਿੰਮੇਵਾਰ ਕਿਹਨੂੰ ਸਮਝਦੇ ਫਿਰ ਤੁਸੀਂ?
ਇਹ ਸਾਰਾ ਪ੍ਰਸ਼ਾਸਨ ਜ਼ਿੰਮੇਵਾਰ ਹੈ।
ਹਾਂ।
ਸਾਡੇ ਧੂੜੀ ਲੈਣ ਤੇ ਤਾਂ ਜੇ ਕਿਸੇ ਡੈੱਡ ਬੋਡੀ ਜਾਣੀ ਹੋਵੇ ਨਾ, ਉਹ ਗੱਡੀ ਨਹੀਂ ਆ ਸਕਦੀ।
ਹਾਂ। ਅੱਛਾ।
ਨਾ ਡੈੱਡ ਬੋਡੀ, ਨਾ ਐਂਬੂਲੈਂਸ, ਕੁਛ ਨਹੀਂ ਆਉਂਦੀ। ਖੰਭੇ ਐਡੇ ਵਿੱਚ ਪਏ ਨੇ। ਐਸਟੀਮੇਟ ਬਣਾਵੇ ਕੋਈ, ਐਸਟੀਮੇਟ ਬਿਜਲੀ ਬੋਰਡ ਦਾ ਬਣਿਆ ਹੋਵੇ, ਐਸਟੀਮੇਟ ਬਣਾ ਕੇ ਪਾਸ ਕਰਾਵਣ, ਪਾਸ ਕਰਾ ਕੇ ਖੰਭੇ ਪਿੱਛੇ ਹੋ ਜਾਣ। ਸਾਡੇ ਸਕੂਲ ਦੇ ਬੱਚੇ ਜਿਹੜੇ ਜਾਂਦੇ ਆ ਬੱਸਾਂ ਨੇ, ਉਹਨਾਂ ਨੂੰ ਇੰਨੀ ਪਰੇਸ਼ਾਨੀ ਨਹੀਂ ਪੁੱਛੋ ਹੀ ਨਾ।
ਉਹਨਾਂ ਨੂੰ ਇੰਨੀ ਮੁਸ਼ਕਿਲ ਆਈ ਹੋਈ ਹੈ।
ਤੇ ਸਰਕਾਰ ਸਾਰ ਨਹੀਂ ਲੈ ਰਹੀ ਫਿਰ?
ਕੋਈ ਮੈਂ ਕਹਿੰਦਾ ਪੁੱਛਦੇ ਹੀ ਨਹੀਂ ਪਏ ਕੋਈ। ਬੰਦੇ ਨੂੰ, ਸਰਕਾਰੀ ਬੰਦੇ ਨੂੰ ਚਾਹੀਦਾ ਭਾਈ ਇਹ ਖੰਭੇ ਖੁੰਭੇ ਪਿੱਛੇ ਹੋਣ। ਆਹ ਵੇਖੋ ਕਿੰਨਾ ਔਖਾ ਹੈ।
ਅੱਛਾ, ਲੋਕਾਂ ਨੇ ਸ਼ਾਰਟਕਟ ਬਣਾਇਆ ਇਸ ਜਗ੍ਹਾ ਤੋਂ ਉੱਪਰੋਂ ਲੰਘੇ ਨੇ, ਕਹਿੰਦੇ ਮੌਤਾਂ ਬਹੁਤ ਹੋਈਆਂ ਹਾਦਸੇ ਦੇ ਕਰਕੇ।
ਮੌਤਾਂ ਕਿਉਂ?
ਮੌਤਾਂ ਤਾਂ ਹੋਣੀਆਂ ਹੀ ਨੇ। ਹਾਂਜੀ, ਪਹਿਲਾਂ ਮੌਤਾਂ ਨਹੀਂ ਹੁੰਦੀਆਂ ਸੀ, ਹੁਣ ਜ਼ਿਆਦਾ ਹੋਣਗੀਆਂ।
ਹੂੰ ਹੂੰ
ਹੁਣ ਚੋਰੀਆਂ ਵੀ ਜ਼ਿਆਦਾ ਹੁੰਦੀਆਂ। ਖੰਭੇ ਲੱਗੇ ਆ ਪਿੱਛੇ, ਨਾਲ ਹੀ ਨੱਪ ਲੈਂਦੇ ਚੋਰ।
ਹੂੰ
ਰਾਤ ਨੂੰ ਦਾਤ ਲੈ ਕੇ ਘੁੰਮਦੇ, ਛੁਰੇ ਲੈ ਕੇ ਘੁੰਮਦੇ ਤੇ ਸ਼ਰੇਆਮ।
ਅੱਛਾ ਬੇਟਾ, ਕੀ ਨਾਮ ਹੈ ਤੁਹਾਡਾ?
तनवीर।
ਕਿਹੜੇ ਸਕੂਲ ਪੜ੍ਹਦੇ ਹੋ ਪੁੱਤਰ?
मुंबई।
ਅੱਛਾ, ਤੁਸੀਂ ਸਕੂਲ ਜਾਣਾ ਹੁੰਦਾ ਇਸੇ ਜਗ੍ਹਾ ਤੋਂ ਉੱਪਰ ਜਾਂਦੇ ਹੋ ਫਿਰ, ਇਹ ਕਿੱਦਾਂ?
हाँ, यहाँ से निकल के जाते।
अच्छा, कितनी परेशानी आती है, कितना समय लगता है? क्योंकि अगर हम दूसरी तरफ से जाते हैं तब कितना समय लगता है, अगर यहाँ से जाते हो कितना समय लगता है?
30-40 मिनट।
वहाँ ऊपरले रूट से तो यहाँ से कितना समय लगता है?
यहाँ से लगता है 1 घंटा।
कितना?
1 घंटा।
ਸੋ ਕਿਤੇ ਨਾ ਕਿਤੇ ਛੋਟੇ ਬੱਚੇ ਨੇ ਜਿਨ੍ਹਾਂ ਨੇ ਸਕੂਲ ਦੇ ਵਿੱਚ ਜਾਣਾ ਹੁੰਦਾ, ਉਹਨਾਂ ਨੂੰ ਜਿਹੜੀ ਪਰੇਸ਼ਾਨੀ ਉਹ ਝੇਲਣੀ ਪੈਂਦੀ ਹੈ। ਕੀ ਕਹਿਣਾ ਹੈ? ਕਿਆ ਜੀ?
ਰੇਲਵੇ ਬੋਰਡ ਨੂੰ ਪ੍ਰੈਜ਼ੀਡੈਂਟ ਆਫ ਇੰਡੀਆ ਵੱਲੋਂ ਵੀ ਲੈਟਰ ਜਿਹੜੀ ਹੈਗੀ ਆ ਇਹ ਪਾਈ ਗਈ ਹੈ। ਹਾਂਜੀ, ਮਿਤੀ ਹੈਗੀ ਆ ਜੀ 28 28 28 ਮਾਰਚ 2009 ਜਿਹੜੀ ਹੈਗੀ ਆ। ਚੇਅਰਮੈਨ ਹਿਊਮਨ ਰਾਈਟ ਕਮਿਸ਼ਨ ਵੱਲੋਂ ਵੀ ਲੈਟਰ ਰੇਲਵੇ ਮੰਤਰੀ ਨੂੰ ਜਾ ਚੁੱਕੀ ਹੈ।
ਅੱਛਾ, ਫਿਰ ਕਾਰਪੋਰੇਸ਼ਨ ਦੀ ਨਲਾਇਕੀ ਹੈ ਜੀ ਫਿਰ?
ਹਾਂਜੀ, ਕਾਰਪੋਰੇਸ਼ਨ ਦੀ ਨਲਾਇਕੀ ਹੈ, ਜਿਸ ਕਰਕੇ ਇਹ ਕੰਮ ਨਹੀਂ ਹੋ ਰਿਹਾ, ਕਿਉਂਕਿ ਉਹ ਲੋਕ ਅਫਸਰ ਜਿਹੜੇ ਚਾਹੁੰਦੇ ਨਹੀਂ, ਮਤਲਬ ਨਹੀਂ ਇਹ ਸਾਡਾ ਕੰਮ ਕਰਨਾ, ਜਿਹੜੀ ਪਬਲਿਕ ਦੀ ਡਿਮਾਂਡ ਆ ਉਹਨੂੰ ਪੂਰਾ ਕਰਨ ਵਾ।
ਸੋ ਬਿਲਕੁਲ ਬੀਬੀਆਂ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਨੇ। ਮਾਤਾ, ਕਿੰਨੀ ਕੁ ਪਰੇਸ਼ਾਨੀ ਆ ਰਹੀ, ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਸਾਨੂੰ ਬਹੁਤ ਘੁੰਮ ਫਿਰ ਕੇ ਜਾਣਾ ਪੈਂਦਾ, ਇੰਨੀ ਪਰੇਸ਼ਾਨੀ, ਤੁਰੇ ਜਾਂਦਾ ਨੀ, ਲੱਤਾਂ ਗੋਡੇ ਵੈਸੇ ਦੁਖਦੇ ਨੇ।
ਹੂੰ
ਤੁਹਾਨੂੰ ਪਤਾ ਮੰਦਰ ਜਾਣਾ, ਕੋਈ ਹੋਰ ਸਮਾਨ ਇੱਧਰ ਲੈਣ ਜਾਣਾ, ਕੰਡੇ ਵਾਲੀ ਗਲੀ ਆਟੋ ਫੜੋ ਤਾਂ ਸਿੱਧਾ ਸਟੇਸ਼ਨ ਤੇ ਪਹੁੰਚ ਜਾਈਦਾ।
ਹੂੰ ਹੂੰ
ਸਹੂਲਤ ਤਾਂ ਬਹੁਤ ਹੈ, ਇੰਨੇ ਕੁ ਰਸਤੇ ਨਾਲ ਤੁਹਾਨੂੰ ਕੀ ਫਰਕ ਪੈਣਾ ਜੇ ਬੰਦ ਕਰਤਾ ਤੇ?
ਅੱਛਾ, ਦੂਸਰੇ ਪਾਸੋਂ ਅਗਰ ਜਾਣਾ ਹੋਵੇ ਫਿਰ ਅੱਧਾ ਪੌਣਾ ਘੰਟਾ ਲੱਗ ਜਾਂਦਾ।
ਅਸੀਂ ਤਾਂ ਇੱਕ ਵਾਰੀ ਗਏ, ਹਾਂਜੀ, ਅੱਧਾ ਪੌਣਾ ਘੰਟਾ ਲੱਗ ਜਾਂਦਾ ਜੀ।
ਅੱਛਾ, ਪ੍ਰਸ਼ਾਸਨ ਨੂੰ ਕੀ ਅਪੀਲ ਕਰਨੀ ਚਾਹੋਗੇ, ਕਿਉਂਕਿ ਜਿਹੜੇ ਪ੍ਰਧਾਨ ਜੀ ਨੇ ਲਗਾਤਾਰ ਅਪੀਲ ਕਰ ਰਹੇ ਨੇ, ਪਿਛਲੇ ਕਈ ਸਾਲਾਂ ਤੋਂ ਫਾਟਕ ਦੀ ਮੰਗ ਕਰ ਰਹੇ ਨੇ?
ਇਹ ਸਾਰੇ ਕਹਿੰਦੇ ਨੇ ਫਾਟਕ ਦੀ ਮੰਗ ਕਰ ਰਹੇ ਨੇ।
ਹੂੰ
ਫਾਟਕ ਦੀ ਮੰਗ ਜੇ ਕਰਨੀ ਉਹ ਕਰ ਲਓ, ਉਹ ਵੀ ਠੀਕ ਹੈ,
ਹੂੰ ਅੱਛਾ, ਲੱਗਦਾ ਅਗਰ ਫਾਟਕ ਲੱਗ ਜਾਂਦਾ ਤਾਂ ਜਿਹੜੀ ਪਰੇਸ਼ਾਨੀ ਆ ਰਹੀ, ਦਿੱਕਤ ਆ ਰਹੀ, ਉਹਦਾ ਹੱਲ ਹੋਊਗਾ?
ਹੱਲ ਹੋਏਗਾ ਹੀ।
ਸੋ ਬਿਲਕੁਲ ਜਿਹੜੀ ਤਸਵੀਰ ਹੈ, ਇੱਕ ਵਾਰ ਫਿਰ ਜਿਹੜੀ ਦਿਖਾਉਣ ਦੀ ਜਿਹੜੀ ਜ਼ਰੂਰ ਕੋਸ਼ਿਸ਼ ਕਰਾਂਗੇ। ਇਸ ਜਗ੍ਹਾ ਦੇ ਉੱਪਰ ਭਾਵੇਂ ਬਜ਼ੁਰਗਾਂ ਦੀ ਗੱਲ ਕਰ ਲਈਏ, ਛੋਟੇ ਛੋਟੇ ਬੱਚਿਆਂ ਦੀ ਗੱਲ ਕਰ ਲਈਏ, ਇਸ ਜਗ੍ਹਾ ਦੇ ਉੱਪਰ ਲੰਘਣ ਨੂੰ ਮਜਬੂਰ ਨੇ ਤੇ ਤਸਵੀਰਾਂ ਨੇ ਤੁਸੀਂ ਦੇਖ ਸਕਦੇ ਹੋ।
ਇਹਨਾਂ ਰਸਤਾ ਛੋੜ ਦੇ ਕੋਈ ਨੀ। ਹਾਂਜੀ,
ਮਾਤਾ, ਕੀ ਨਾਮ ਹੈ ਤੁਹਾਡਾ ਜੀ?
ਸੀਮਾ।
ਅੱਛਾ, ਅੰਦਰੋਂ ਆਏ ਹੋ ਤੁਸੀਂ, ਕਿੰਨੀ ਕੁ ਪਰੇਸ਼ਾਨੀ ਆ ਰਹੀ? ਕਿਉਂਕਿ ਕਿਹਾ ਜਾਂਦਾ ਅਗਰ ਦੂਸਰੇ ਪਾਸੇ ਆਉਂਦੇ ਤਾਂ ਅੱਧਾ ਪੌਣਾ ਘੰਟਾ ਲੱਗ ਜਾਂਦਾ ਹੈ ਤੇ ਇੱਧਰ ਜਾਣ ਵੀ ਜੋਖਮ ਚ ਪਾਣੀ ਪੈਂਦੀ ਹੈ।
ਬਹੁਤ ਜ਼ਿਆਦਾ ਆ ਰਹੀ।
ਲਾ ਦੋ ਨਾ। ਲਾ ਦੋ, ਲਾ ਦੋ।
ਅੱਛਾ, ਫਾਟਕ ਦੀ ਮੰਗ ਕਰ ਰਹੇ, ਫਾਟਕ ਹੋਣਾ ਚਾਹੀਦਾ ਇੱਥੇ?
ਹਾਂਜੀ।
ਕਿੰਨੀ ਕੁ ਪਰੇਸ਼ਾਨੀ ਝੇਲਣੀ ਪੈਂਦੀ ਫਿਰ?
ਬਹੁਤ ਜ਼ਿਆਦਾ।
ਤੇ ਲੱਗਦਾ ਅਗਰ ਖੁਦਾ ਨਾ ਖਾਸਤਾ ਗੱਡੀ ਆ ਜਾਵੇ, ਕੋਈ ਥੱਲੇ ਵੀ ਆ ਸਕਦਾ ਹੈ, ਕੋਈ ਬੱਚੇ ਵੀ ਆਏ ਨੇ ਕਈ ਵਾਰ।
ਹਾਂਜੀ, ਲਾ ਦੋ, ਲਾ ਦੋ।
ਕੀ ਲਾ ਦੋ?
ਇਹਨਾਂ ਨੂੰ, ਬਨੇਰਿਆਂ ਨੂੰ।
ਅੱਛਾ, ਸੋ ਬਿਲਕੁਲ ਜਿਹੜੀ ਤਸਵੀਰ ਆ ਤੁਸੀਂ ਦੇਖਦੇ ਹੋ, ਜਿਹੜੇ ਛੋਟੇ ਛੋਟੇ ਬੱਚੇ ਨੇ ਹੱਥਾਂ ਵਿੱਚ ਜਿਹੜੀ ਕਿਤਾਬਾਂ ਨੇ ਪਕੜੀਆਂ ਹੋਈਆਂ ਤੇ ਇਸ ਜਗ੍ਹਾ ਤੋਂ ਉੱਪਰੋਂ ਲੰਘਣ ਨੂੰ ਮਜਬੂਰ ਨੇ ਤੇ ਆਮ ਲੋਕਾਂ ਦੇ ਵੱਲੋਂ ਜਿਹੜੀ ਲਗਾਤਾਰ ਜਿਹੜੀ ਮੰਗ ਆ ਉਹ ਕੀਤੀ ਜਾ ਰਹੀ। ਸੋ ਤਸਵੀਰ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜੇ ਇਲਾਕੇ ਦੇ ਲੋਕ ਨੇ ਇਸ ਸੈਂਕੜੇ ਤਾਦਾਦ ਦੇ ਇਸ ਜਗ੍ਹਾ ਦੇ ਉੱਪਰ ਖੜੇ ਹੋਏ ਨੇ। ਮਾਤਾ ਜੀ, ਕੀ ਕਹਿਣਾ ਚਾਹੋਗੇ, ਕਿੰਨੀ ਕੁ ਪਰੇਸ਼ਾਨੀ ਆ ਰਹੀ ਹੈ ਤੇ ਕੀ ਮੰਗ ਕੀ ਹੈ? ਲਗਾਤਾਰ ਪ੍ਰਧਾਨ ਜੀ
ਕੋਈ ਨਹੀਂ ਬੇਟਾ, ਬਸ ਇੰਨਾ ਹੀ ਸਾਨੂੰ ਬਹੁਤ ਹੋ ਜਾਵੇ ਨਾ, ਸਾਡੇ ਲਈ ਰੱਬ ਦਾ ਸ਼ੁਕਰ ਆ।
ਅੱਛਾ, ਫਾਟਕ ਦੀ ਮੰਗ ਕੀਤੀ ਜਾ ਰਹੀ ਹੈ।
ਸਾਡਾ ਰੱਬ ਦਾ ਇੱਕ ਇਹ ਆ ਵੀ ਉੱਥੇ ਜਿਹੜੇ ਨੰਗੇ ਹੋ ਕੇ ਪਿਸ਼ਾਬ ਕਰਦੇ ਆ ਨਾ, ਸਾਨੂੰ ਉਹਨਾਂ ਦੀ ਬੜੀ ਦਿੱਕਤ ਆ।
ਅੱਛਾ, ਫਾਟਕ ਦੀ ਮੰਗ ਕੀਤੀ ਜਾ ਰਹੀ ਹੈ ਤਾਂ ਫਾਟਕ ਹੋਣਾ ਚਾਹੀਦਾ ਇਸ ਜਗ੍ਹਾ ਦੇ ਉੱਪਰ।
ਫਾਟਕ ਫੂਟਕ ਨਾ ਹੋਵੇ, ਰਸਤਾ ਹੀ ਇੰਨਾ ਕੀ ਬਹੁਤ ਆ ਸਾਨੂੰ।
ਅੱਛਾ, ਰਸਤਾ ਬਹੁਤ ਹੈ।
ਬਹੁਤ ਆ ਸਾਨੂੰ, ਇੰਨਾ ਕੀ ਲੰਘ ਜੀਏ ਨਾ ਸਾਨੂੰ ਬਹੁਤ ਆ। ਪਰ ਜਿਹੜੇ ਉੱਥੇ ਚੋਰੀਆਂ ਡਾਕੇ ਆ, ਸਭ ਕੁਝ ਹੁੰਦਾ ਨਾ, ਇਹ ਬੜਾ ਔਖਾ।
ਅੱਛਾ ਮਾਤੀ, ਕਿਹਾ ਜਾ ਰਿਹਾ ਜਿਹੜੇ ਛੋਟੇ ਛੋਟੇ ਬੱਚੇ ਸਕੂਲੋਂ ਦੀ ਟਿਊਸ਼ਨ ਤੇ ਇਸ ਜਗ੍ਹਾ ਦੇ ਉੱਪਰ ਬੈਗ ਟੰਗ ਕੇ ਲੰਘਦੇ ਨੇ ਤੇ ਹਾਦਸੇ ਵੀ ਹੁੰਦੇ ਨੇ, ਕਈ ਬੱਚੇ ਜਿਹੜੇ ਹਾਦਸੇ ਦਾ ਸ਼ਿਕਾਰ ਹੋਏ ਨੇ ਕਿਉਂਕਿ ਗੱਡੀ ਥੱਲੇ ਆ ਜਾਂਦੇ।
ਗਵਰਨਮੈਂਟ ਕੱਢ ਰਹੀ ਆ। ਜੇ ਹੁਣ ਕਿਸੇ ਕੋਲ ਸਾਈਕਲ ਵੀ ਨਹੀਂ ਹੁੰਦਾ, ਕਿਸੇ ਕੋਲ ਮੋਟਰਸਾਈਕਲ ਵੀ ਨਹੀਂ ਹੁੰਦਾ, ਕਿਸੇ ਕੋਲ ਕਾਰ ਵੀ ਨਹੀਂ ਹੁੰਦੀ, ਤੇ ਜਿਹੜੇ ਬੱਚੇ ਨੇ ਆਉਣਾ ਉਹ ਕਿੱਥੋਂ ਦੀ ਆਉਣ?
ਜਗ੍ਹਾ ਲੈ ਕੇ ਤੈਨੂੰ ਦਾ ਮਾਲਕ ਬਣਾ ਦੋ ਤੈਨੂੰ।
ਓਏ ਜਲਦੀ ਆ, ਉਹਨਾਂ ਨੂੰ ਟੈਪਾਂ ਵਾਲੀ। ਕੀ ਕਹਿ ਰਹੇ ਹੋ ਤੁਸੀਂ? ਕਹਿੰਦੇ ਆਮ ਆਦਮੀ ਬੜਾ ਕੁਝ ਕੀਤਾ, ਨਹੀਂ ਕੀਤਾ?
ਆਮ ਆਦਮੀ ਨੇ ਕੀਤਾ ਬੜਾ ਕੁਝ, ਕੀ ਨਹੀਂ ਕੀਤਾ?
ਪਿਛਲੇ 30 ਸਾਲਾਂ ਤੋਂ ਲੋਕਾਂ ਦੀ ਮੰਗ ਹੈ ਤੇ ਇਸ ਜਗ੍ਹਾ ਦੇ ਉੱਪਰ ਕੀ ਕੀਤਾ ਜਾ ਰਿਹਾ ਜੀ?
ਭਾਜੀ, ਫਾਟਕਾਂ ਦੀ ਮੇਰੀ ਇਹ ਹੈਗਾ ਰੇਲਵੇ ਦਾ ਕੰਮ ਭਾਜੀ, ਦੇਖੋ ਰੇਲਵੇ ਤੋਂ ਪਰਮਿਸ਼ਨ ਲੈਣੀ ਪੈਣੀ ਆ, ਉਹਦਾ ਟੈਂਡਰ ਬਣੂਗਾ, ਬਿੱਲ ਬਣੂਗਾ, ਫੇਰ ਜਦ ਰੇਲਵੇ ਤੋਂ ਫਾਟਕ ਪਾਸ ਹੋਊਗਾ ਜੀ।
ਜੇ ਗੱਲ ਕਰੀਏ ਤਾਂ 46 ਤੋਂ 50 ਲੱਖ ਰੁਪਏ ਜਿਹੜਾ ਜਮ੍ਹਾਂ ਕਰਾਊਗੀ ਕਾਰਪੋਰੇਸ਼ਨ, ਉਸ ਜਗ੍ਹਾ ਦੇ ਉੱਪਰ ਤਾਂ ਜਿਹੜੇ ਐਮਐਲਏ ਸਾਹਿਬ ਬਣੇ ਜਾਂ ਸਰਕਾਰ ਕੁਝ ਕਰ ਸਕਦੀ ਹੈ ਨਾ?
ਭਾਜੀ, ਲੋਕ ਵੀ ਐਗਰੀ ਹੋਣ।
ਅਗਰ ਪੈਸੇ ਇਕੱਠੇ ਹੋਣਗੇ ਤਾਂ ਤਾਂ ਹੀ ਲੱਗੂਗਾ, ਉਦਾਂ ਤਾਂ ਪਾਸ ਹੋ ਗਿਆ ਜੀ ਸਭ ਕੁਝ।
ਮੈਂ ਕਿਹਾ ਠੀਕ ਆ, ਆਪਾਂ ਲੋਕਾਂ ਦੀ ਸਹੂਲਤਾਂ ਵੀ ਦੇਖਣੀਆਂ, ਫੈਸਿਲਿਟੀਆਂ, ਲੋਕ ਵੀ ਇਕੱਠੇ ਹੋਣ ਨਾ।
ਤੇ ਲੋਕ ਇਕੱਠੇ ਹੀ ਨੇ ਜੀ, ਲੋਕ ਇਕੱਠੇ ਨੇ।
ਭਾਜੀ, ਇਹ ਲੋਕ ਜਿਹੜੇ ਇਕੱਠੇ ਨੇ, ਮੇਰੀ ਸੁਣੋ ਗੱਲ, ਇਹ ਲੋਕ ਹੈਗੇ ਪਰਲੇ ਪਾਸੇ ਦੇ।
ਅੱਛਾ ਜੀ।
ਤੁਸੀਂ ਦੁਕਾਨਦਾਰਾਂ ਨੂੰ ਪੁੱਛੋ, ਦੁਕਾਨ ਇੱਧਰ ਆਓ ਬਾਈ, ਆ ਦੁਕਾਨਦਾਰ ਨੇ, ਆਓ ਜੀ ਇੱਧਰ ਆਓ।
ਬ੍ਰਦਰ, ਸਹੂਲਤ ਤਾਂ ਸਾਰੇ ਏਰੀਆ ਨੂੰ ਚਾਹੀਦੀ ਨਾ, ਸਾਰੇ ਇਲਾਕੇ ਨੂੰ ਚਾਹੀਦੀ, ਭਾਵੇਂ ਜਿੱਧਰ ਮਰਜ਼ੀ ਏਰੀਆ ਦੇ ਨੇ।
ਮੈਂ ਸੁਣੋ ਭਾਜੀ, ਸੁਣ ਲਓ ਯਾਰ, ਆਪਾਂ ਲੋਕਾਂ ਨੂੰ ਵੀ ਦੇਖਣਾ ਭਾਜੀ, ਕੋਈ ਦਿੱਕਤ ਪਰੇਸ਼ਾਨੀ ਨਾ ਆਵੇ।
ਤੇ ਇਹ ਵੀ ਇਲਾਕੇ ਦੇ ਲੋਕ ਨੇ ਜੀ।
ਹਾਂਜੀ ਬਾਊ ਜੀ, ਇੱਥੇ ਲਵਾ ਦਿਓ, ਇੱਥੇ ਦੁਕਾਨ ਹੈ ਨਹੀਂ, ਹਾਂਜੀ ਲਵਾ ਦਈਏ ਫਾਟਕ, ਦੱਸੋ ਜੀ, ਕਰੋ ਜੀ ਲੋ।
ਫਾਟਕ ਭਾਜੀ ਦਾ ਰੋਟੀ ਵੀ ਬੰਦ ਹੋ ਜੂਗੀ, ਗਾੜੀ ਚੱਲਦੀ ਪਈ ਆ।
ਹਾਂ,
ਰੋਟੀ ਤੋਂ ਜਾਣ ਕੇ ਅਸੀਂ ਇਕੱਲੇ ਥੋੜੀਆਂ ਭਾਜੀ, ਘੱਟੋ ਘੱਟ 100 ਦੁਕਾਨਦਾਰ ਆ, ਆਪਾਂ ਰੋਟੀ ਤੋਂ ਵੀ ਜਾਵਾਂਗੇ ਤਾਂ
ਅੱਛਾ, ਜਿਹੜੇ ਇਲਾਕੇ ਦੇ ਲੋਕ ਇਕੱਠੇ ਹੋ ਗਏ ਨੇ ਉਹ ਜੀ।
ਭਾਜੀ, ਜਿੱਦਾਂ ਮਰਜ਼ੀ ਅਸੀਂ ਦੁਕਾਨਦਾਰ ਨੂੰ ਪੁੱਛੋ ਨਾ ਜਾ ਕੇ, ਉੱਥੇ ਖੜ ਕੇ ਗੱਲ ਨਹੀਂ ਹੁੰਦੀ ਬਾਈ ਦੁਕਾਨਦਾਰ ਨੂੰ।
ਤੁਸੀਂ ਬੋਲੋਗੇ ਨਾ, ਤੁਸੀਂ ਬੋਲਣਾ ਜੀ ਆ ਕੇ।
ਮੈਂ ਭਾਈ ਤੁਹਾਨੂੰ ਕਹਿ ਰਿਹਾ ਸੀ ਫਾਟਕ ਲਵਾ ਕੇ ਰੋਟੀ ਤੋਂ ਵੀ ਚੱਲ ਜਾਂਗੇ।
ਇਹ ਤਾਂ ਲੋਕਾਂ ਦੀ ਡਿਮਾਂਡ ਹੈ ਜੀ, ਅਸੀਂ ਨਹੀਂ ਕਹਿ ਰਹੇ।
ਹਾਂ ਬਸ ਠੀਕ ਹੈ, ਸਾਨੂੰ ਚਾਹੀਦਾ ਨਹੀਂ ਫਾਟਕ ਇੱਥੇ।
ਨਹੀਂ ਚਾਹੀਦਾ।
ਰਾਹੁਲ ਜੀ, ਪ੍ਰੈਸ ਰਿਪੋਰਟਰ, ਮੈਂ ਤੁਹਾਨੂੰ ਇਹੀ ਗੱਲ ਕਹਿ ਰਿਹਾ ਵਾਂ, ਇਹ ਜਿਹੜਾ ਮੁੱਦਾ ਨਾ, ਇਹ ਤਾਂ ਸਾਰੇ ਜਦੋਂ ਇੱਕ ਹੋਣਗੇ, ਇਕਜੁੱਟ ਹੋ ਕੇ ਇਲਾਕਾ ਪਰਮਿਸ਼ਨ ਹੋਊਗੀ ਫੇਰ ਆ। ਆਪਾਂ ਲੋਕਾਂ ਨੂੰ ਤਣਾਅਪੁਰ ਚ ਨਹੀਂ ਪਾਣਾ ਹੈਗਾ। ਫਾਟਕ ਦੀ ਲੋੜ ਹੈਗੀ, ਅਸੀਂ ਇਹ ਨਹੀਂ ਦੀ ਲੋੜ ਆ, ਇੱਥੇ ਫਾਟਕ ਦੀ ਲੋੜ ਸਖਤ ਜ਼ਰੂਰਤ ਆ, ਪਰ ਸਖਤ ਉੱਥੇ ਜ਼ਰੂਰਤ ਆ ਜਿੱਥੇ ਲੋਕ ਇਕੱਠੇ ਹੋਣ, ਲੋਕਾਂ ਨੂੰ ਪਰਮਿਸ਼ਨ ਹੋਵੇ। ਲਾਣਾ ਇੱਥੇ ਲਾ ਦਿਓ, ਸਾਈਕਲ ਮਾਰਕੀਟ ਦੇ ਮੂਹਰੇ ਲਾ ਦਿਓ।
ਬੈਂਗਲ ਦੇ ਮੂਹਰੇ ਲਾ ਦਿਓ ਜੇ ਫਾਟਕ।
ਉੱਥੇ ਭਾਜੀ ਪਹਿਲਾਂ ਵੀ ਪਾਸ ਹੋਈ ਹੈ।
ਇੱਕ ਮਿੰਟ ਭਾਜੀ, ਫਾਟਕ ਲਾਉਣ ਦੀ ਗੱਲ, ਇੱਕ ਤਾਂ ਫਾਟਕ ਆਲਰੇਡੀ ਹੈਗਾ ਡੱਬੂ ਚ, ਉਹੀ ਖੁਲਾ ਦਿਓ ਨਾ, ਤੁਹਾਡਾ ਖਰਚਾ ਆਵੇ, ਛੱਡ ਦਿਓ ਸਾਨੂੰ, ਉਹ ਤੋਂ ਸਾਰਿਆਂ ਖੁਸ਼ ਹੋ ਜਾਣਾ। ਜਿਹੜਾ ਡੱਬੂ ਚ ਥੱਲੇ ਫਾਟਕ ਖੁਲਾ ਦਿਓ ਜੀ।
ਕਿੰਨੇ ਖੁਲਾਣਾ ਜੀ?
ਇਹ ਤਾਂ ਭਾਜੀ ਪਬਲਿਕ ਰੇਲਵੇ ਖੋਲੂਗੀ ਜੀ। ਲਵਾਨ ਦੀ ਗੱਲ ਤਾਂ ਦੂਰ, ਆਪਾਂ ਇੰਨੇ ਲੋਕ ਇਕੱਠੇ ਹੁੰਨੇ ਸਾਰੇ, ਅਸੀਂ ਉਹ ਫਾਟਕ ਖੋਲ ਜੋ ਸਾਰਿਆਂ ਨੂੰ ਆ 1 ਕਿਲੋਮੀਟਰ ਵੀ ਨਹੀਂ ਹੈਗਾ, ਉਹ ਖੋਲੀਏ, ਸਹੂਲਤਾਂ ਉਹੀ ਖਿਲਾ ਦਿਓ। ਜਿਹੜਾ ਆਪਾਂ ਫਾਟਕ ਲਵਾਨ ਨੂੰ ਲਾਉਂਦੇ ਆ, ਇਹ ਸਾਰਾ ਜ਼ੋਰ ਜੇ ਫਾਟਕ ਖੁਲਾਉਣ ਨੂੰ ਲਾ ਦਈਏ ਤੇ ਖੋਲ ਜੇ, ਸਹੂਲਤ ਹੋ ਜਾਣੀ ਹੈ। ਲੱਗਿਆ ਲਗਾਇਆ ਫਾਟਕ ਆ, ਸਾਰਾ ਖਰਚਾ ਸਰਕਾਰ ਦਾ, ਸਾਰੇ ਪੈਸੇ ਭੱਜ ਜਾਣੇ। ਲਿਖ ਕੇ ਦਿਓ ਪਰਮਿਸ਼ਨ ਰੇਲਵੇ ਸਾਰੇ ਵੀ ਇੱਕ ਫਾਟਕ ਖੋਲ ਜੇ, ਸਾਰਿਆਂ ਨੂੰ ਸਹੂਲਤ, ਦੁਕਾਨਦਾਰ ਵੀ ਖੁਸ਼, ਪਬਲਿਕ ਖੁਸ਼, ਦੁਨੀਆ ਵੀ ਖੁਸ਼।
ਤੇ ਨਹੀਂ, ਉਹ ਜਿਹੜੇ ਮੋਹਤਬਰ ਖੜੇ ਨੇ, ਉਹ ਕਹਿੰਦੇ ਫਾਟਕ ਇਹ ਨਹੀਂ ਅਸੀਂ ਕਹਿੰਦੇ ਇੱਥੇ ਲੱਗ ਜਾਓ, ਕਹਿੰਦੇ ਜਿੱਥੇ ਮਰਜ਼ੀ ਲੱਗ ਜਾਓ, ਪਰ ਲੋਕਾਂ ਨੂੰ ਸਹੂਲਤ ਹੋਣੀ ਚਾਹੀਦੀ ਹੈ।
ਭਾਜੀ ਮੈਂ ਤੁਹਾਡੀ ਗੱਲ ਠੀਕ ਆ, ਮੈਂ ਰਾਹੁਲ ਜੀ ਤੁਹਾਨੂੰ ਇਹੀ ਗੱਲ ਪੁੱਛਦਾ, ਮੈਂ ਕਹਿੰਦਾ ਫਾਟਕ ਜਦ ਆਪਣੇ ਕੋਲ ਫਾਟਕ ਹੈਗਾ ਹੀ ਆਲਰੇਡੀ, ਉਹ ਫਾਟਕ ਖੁਲਾ ਲਓ, ਬੰਦ ਪਿਆ ਉਹਨੂੰ ਖੁਲਾ ਲਓ।
ਤੇ ਉਹ ਵਾਲਾ ਖੋਲ ਦੋ।
ਜਿਹੜੀ ਵੀ ਟਰਾਂਸਪੋਰਟ ਹੈਗੀ ਆ, ਜਿੰਨੀਆਂ ਜਿੰਨੀਆਂ ਯਾਨੀ ਕਿ ਰਾਅ ਮਟੀਰੀਅਲ ਦੀਆਂ ਐਸੋਸੀਏਸ਼ਨ ਹੈਗੀਆਂ, ਉਹ ਸਾਰੀਆਂ ਪਰਲੇ ਪਾਸੇ ਨੇ ਬਲਾਕ 16 ਦੇ ਵਿੱਚ।
ਇਹ ਬੋਰੀਆਂ ਕੀਤੇ ਬੜੇ। ਹਾਂਜੀ, ਤੁਸੀਂ ਦੁਕਾਨਦਾਰ ਹੋ ਭਾਈ? ਆਜੋ। ਹਾਂਜੀ।
ਠੀਕ ਹੈ, ਇਹ ਲੋਹਾ ਮੰਡੀ ਆ ਉਧਰ ਹੈ, ਸਕ੍ਰੈਪ ਮੰਡੀ ਆ ਉਧਰ ਹੈ, ਸਕੂਟਰ ਪਾਰਟਸ ਮਾਰਕੀਟ ਆ ਉਧਰ ਹੈ, ਹਾਂਜੀ, ਟਰੈਕਟਰ ਪਾਰਟਸ ਮਾਰਕੀਟ ਆ ਉਧਰ ਹੈ, ਸਾਈਕਲ ਪਾਰਟਸ ਮਾਰਕੀਟ ਉਧਰ ਹੈਗੀ ਹੈ।
ਭਾਈ ਸਾਹਿਬ ਕਹਿੰਦੇ ਲੋੜ ਨਹੀਂ ਇੱਥੇ।
ਠੀਕ ਹੈ, ਉਸ ਤੋਂ ਇਲਾਵਾ ਤੁਸੀਂ ਜੋ ਵੀ ਰਾਅ ਮਟੀਰੀਅਲ ਹੈਗਾ ਸਾਡਾ ਲਾਈਨੋਂ ਪਾਰ ਇੱਧਰ ਆਂਦਾ। ਅਗਰ ਕਿਸੇ ਬੰਦੇ ਨੇ ਦੋ ਵੀ ਰਿਕਸ਼ਾ ਦੇ ਉੱਤੇ ਦੋ ਨਗ ਭੇਜਣੇ ਹੋਣ, ਸਮਝ, ਉਹਦਾ 200 ਰੁਪਈਆ ਉਹ ਰਿਕਸ਼ੇ ਵਾਲਾ ਡਿਮਾਂਡ ਕਰਦਾ ਹੈ, ਸਮਝ ਗਏ? ਇੱਧਰੋਂ ਰਾਅ ਮਟੀਰੀਅਲ ਉੱਧਰ ਲੈ ਕੇ ਜਾਂਦਾ, ਕਿਉਂਕਿ 4 ਕਿਲੋਮੀਟਰ ਏਰੀਆ ਦਾ ਸਫ਼ਰ ਤੈਅ ਕਰਕੇ ਜਾਣਾ ਪੈਂਦਾ ਹੈ। ਜੇਕਰ ਇੱਥੇ ਰੇਲਵੇ ਕ੍ਰੋਸਿੰਗ ਲੱਗ ਜੇ ਤਾਂ ਸਾਡਾ ਉਹੀ ਜਿਹੜਾ ਮਾਲ ਹੈਗਾ 50 ਰੁਪਏ 'ਚ ਜਾਏਗਾ, ਕਿਉਂਕਿ ਰਿਕਸ਼ਾ ਵਾਲੇ ਨੇ ਇੱਧਰੋਂ ਲੱਦਿਆ, ਸਾਹਮਣੇ ਸਾਹਮਣੇ ਲੱਦਿਆ, ਇੱਥੇ ਨਾਲ ਹੀ ਟਰਾਂਸਪੋਰਟ ਹੈਗੀ ਹੈ।
ਅੱਛਾ ਨਾੜੀ ਜੀ, ਤੁਸੀਂ ਮੰਗ ਕਰ ਰਹੇ ਹੋ ਤੇ ਇਹ ਇਕੱਠੇ ਹੋਏ ਕਹਿੰਦੇ ਸਾਨੂੰ ਲੋੜ ਨਹੀਂ ਹੈਗੀ ਇਸ ਇਲਾਕੇ 'ਚ।
ਨਹੀਂ ਲੋੜ ਭਾਜੀ, ਲੋੜ ਹੈਗੀ ਆ।
ਲੱਗਦਾ ਆਮੋ ਸਾਹਮਣੇ ਹੋਣ ਵਾਲਾ ਕੰਮ ਹੋ ਗਿਆ ਜੀ।
ਇੱਕ ਗਲਾਸ, ਇੱਕ ਪਾਣੀ ਦਾ ਗਲਾਸ ਹੁੰਦਾ ਆ,
ਉੱਥੇ ਟ੍ਰੈਫਿਕ
ਹਾਂਜੀ।
ਉਹ ਅੱਧਾ ਭਰਿਆ ਹੁੰਦਾ, ਅੱਧਾ ਖਾਲੀ ਹੁੰਦਾ, ਠੀਕ ਹੈ।
ਜ਼ਿਆਦਾ ਹੋ ਜਾਣੀ ਹੈ, ਟ੍ਰੈਫਿਕ ਨੂੰ ਕੌਣ ਸੰਭਾਲੂਗਾ? ਤੁਸੀਂ ਘੰਟਾ 2 ਵਜੇ ਟ੍ਰੈਫਿਕ ਰੁਕ ਜਾਂਦੀ ਹੈ।
ਉਹਦੇ ਵਿੱਚ ਇੱਕ ਜਿਸ ਬੰਦੇ ਨੂੰ, ਕਿਸੇ ਬੰਦੇ ਨੂੰ ਖਾਲੀ ਨਜ਼ਰ ਆਉਂਦਾ, ਕਿਸੇ ਬੰਦੇ ਨੂੰ ਭਰਿਆ ਨਜ਼ਰ ਆਉਂਦਾ। ਨਜ਼ਰੀਆ ਹਰੇਕ ਬੰਦੇ ਦਾ ਆਪੋ ਆਪਣਾ ਆ, ਲੇਕਿਨ ਰਾਅ ਮਟੀਰੀਅਲ ਦੇ ਮੁਤਾਬਕ ਦੇਖੀਏ, ਇੰਡਸਟਰੀ ਵਾਸਤੇ ਦੇਖੀਏ, ਰੇਲਵੇ ਫਾਟਕ ਚਾਹੀਦਾ। ਜੇਕਰ ਉਧਰ ਲੋਕਾਂ ਦੀ ਸਹੂਲਤ ਵਾਸਤੇ ਦੇਖੀਏ, ਉਹਨਾਂ ਨੇ ਬੱਸ ਸਟੈਂਡ ਜਾਣਾ ਹੈਗਾ, ਉਹਨਾਂ ਨੂੰ ਰੇਲਵੇ ਫਾਟਕ ਚਾਹੀਦਾ। ਜੇ ਉਧਰਲੇ ਬੱਚਿਆਂ ਨੂੰ ਇੱਧਰ ਸਕੂਲ ਆਉਣ ਵਾਸਤੇ, ਇੱਧਰਲੇ ਬੱਚਿਆਂ ਨੂੰ ਉਧਰ ਸਕੂਲ ਜਾਣ ਵਾਸਤੇ ਬੱਚਿਆਂ ਨੂੰ ਰੇਲਵੇ ਫਾਟਕ ਚਾਹੀਦਾ।
ਇਹ ਛੋਟੇ ਛੋਟੇ ਬੱਚੇ ਵੀ ਲੱਗ ਰਹੇ ਬੈਗ ਟੰਗ ਕੇ, ਤੇ ਲੱਗਦਾ ਖੁਦਾ ਨਾ ਖਾਸਤਾ ਕੋਈ ਹਾਦਸਾ ਹੋਵੇ ਫਿਰ ਕੌਣ ਜ਼ਿੰਮੇਵਾਰ ਹੈ ਜੀ?
ਬੱਚੇ ਸਕੂਲ ਉੱਧਰੋਂ, ਮੈਂ ਕਿਹਾ ਜੀ ਤੁਸੀਂ ਇੱਥੇ ਕਮ ਸੇ ਕਮ ਜੇਕਰ ਰੇਲਵੇ ਫਾਟਕ ਲੱਗ ਗਿਆ, ਅਸੀਂ ਗਰੰਟੀ ਨਾਲ ਕਹਿੰਦੇ 1 ਲੱਖ ਬੰਦਾ ਇੱਥੋਂ ਰੇਲਵੇ ਫਾਟਕ ਦੇ ਉੱਤੇ ਕ੍ਰੋਸਿੰਗ ਕਰੇਗਾ। ਔਰ ਕ੍ਰੋਸਿੰਗ ਕਰਨ ਇਕੱਲੀ ਨਹੀਂ ਕ੍ਰੋਸਿੰਗ ਹੋਏਗਾ, ਉਹਦੇ ਨਾਲ ਫਾਇਦਾ ਕੀ ਹੋਏਗਾ? ਜਿਹੜਾ ਗਿੱਲ ਰੋਡ ਦੇ ਉੱਤੇ ਪੁਲ ਦੇ ਉੱਤੇ ਜਾਮ ਲੱਗਦਾ ਰਾਤ ਨੂੰ ਔਰ ਸਵੇਰੇ ਸ਼ਾਮ, ਉਹ ਜਾਮ ਬਿਲਕੁਲ ਬੰਦ ਹੋਏਗਾ, ਲੋਕਾਂ ਦਾ ਟਾਈਮ ਬਚੇਗਾ।
ਮੈਂ ਭਾਜੀ ਹਾਂਜੀ
ਤੁਸੀਂ ਇਹ ਦੱਸੋ, ਇੱਕ ਮਿੰਟ ਯਾਰ, ਇੱਕ ਮਿੰਟ। ਤੁਸੀਂ ਰੇਲਵੇ ਕ੍ਰੋਸਿੰਗ, ਤੁਸੀਂ ਕਹਿੰਦੇ ਜਗ੍ਹਾ ਪਹਿਲੇ ਮੁਕੱਰਰ ਕਰੋ ਕਿੱਥੇ ਜਗ੍ਹਾ ਲਾਣਾ ਚਾਹੁੰਦੇ ਹੋ, ਕਿਉਂਕਿ ਜਿਹੜੀਆਂ ਗਲੀਆਂ ਹੈਗੀਆਂ ਸਾਰੀਆਂ ਬੰਦ ਹੋਣਗੀਆਂ ਜੇ ਮਤਲਬ ਕਹਿੰਦਾ ਕਿ ਰੇਲ ਫਾਟਕ ਬਣ ਗਏ ਇੱਥੇ।
ਇਹਦੀ ਗੱਲ, ਇਹਦੇ ਬਾਰੇ ਮੈਂ ਤੁਹਾਡੀ ਜਾਣਕਾਰੀ ਦੱਸਦਾ।
ਤੁਸੀਂ ਇੱਕ ਜਗ੍ਹਾ ਦਾ ਮੁਕੱਰਰ ਕਰੋ ਪਹਿਲਾਂ।
ਇਸੇ ਹੀ ਜਗ੍ਹਾ ਦੇ ਉੱਤੇ ਅੱਗੇ ਜਾ ਕੇ ਅਸੀਂ ਰਾਧਾ ਸਵਾਮੀ ਰੋਡ ਤੇ ਦੇਖੀਏ ਇੱਕ ਫਾਟਕ ਚੱਲਦਾ ਰਿਹਾ ਆ, ਉਹ ਪਿਛਲੇ 25-30 ਸਾਲ ਲਗਾਤਾਰ ਫਾਟਕ ਚੱਲਿਆ, ਲੇਕਿਨ ਉਹ ਵੀ ਬੰਦ ਕਰ ਦਿੱਤਾ ਗਿਆ। ਉਹ ਬੰਦ ਹੋਣ ਦੇ ਕਾਰਨ ਤੁਸੀਂ ਸਾਡਾ ਜਿਹੜਾ ਏਰੀਆ
ਇਹ
ਰਾਹੁਲ ਜੀ, ਮੈਂ ਉਹੀ
6 ਕਿਲੋਮੀਟਰ ਹੋ ਗਿਆ।
ਲੱਗਦਾ ਜੀ ਪਿਛਲੇ 30 ਸਾਲਾਂ ਤੋਂ ਫਾਟਕ ਤਾਂ ਨਹੀਂ ਬਣਿਆ, ਤੁਹਾਡੀ ਆਪਸ 'ਚ ਏਕਤਾ ਹੈ ਨਹੀਂ ਗੀ।
ਗੱਲ ਕਹਿ ਰਿਹਾ, ਰੇਲਵੇ ਦਾ ਫਾਟਕ ਬੰਦ ਖੋਲ ਕਿੱਥੇ ਦਊਗੀ?
ਨਹੀਂ, ਏਕਤਾ ਦੀ ਗੱਲ ਕੋਈ ਨਹੀਂ ਹੈਗੀ, ਗੱਲ ਇਹ ਪ੍ਰਸ਼ਾਸਨ ਦਾ
ਭਾਜੀ ਪਤਾ ਗੱਲ ਕੀ ਆ?
ਜਦ ਆਪਾਂ ਪਹਿਲਾ ਫਾਟਕ ਬੰਦ, ਦੂਜਾ ਰੇਲਵੇ ਦਾ ਫਾਟਕ ਬੰਦ ਕਰੀ, ਖੋਲੂਗੀ ਕਿੱਥੋਂ?
ਹਾਂਜੀ।
ਪਹਿਲਾ ਵੀ ਬੰਦ ਕਰਤਾ, ਦੂਜਾ ਵੀ ਬੰਦ ਕਰਤਾ। ਮੈਂ ਇਹੀ ਗੱਲ ਕਹਿੰਦਾ, ਮੈਂ ਜਿਹੜਾ ਆਪਣਾ ਭਾਜੀ ਸੁਣੋ, ਫਾਟਕ ਲਵਾਉਣ ਦੇ ਜ਼ਿੰਮੇਵਾਰੀ ਤੇ ਆ, ਉਹੀ ਆਪਾਂ ਖੁਲਾ ਲਈਏ ਸਾਰੇ ਰਲ ਕੇ। ਖੁੱਲ ਗਿਆ ਤਾਂ ਸਭ ਨੂੰ ਪਰੇਸ਼ਾਨੀ ਦੂਰ ਹੋ ਜਾਣੀ ਹੈ।
ਹਾਂ, ਮਸਲਾ ਹੱਲ ਹੋ ਜਾਏਗਾ।
ਸਾਰਾ ਮਸਲਾ ਹੱਲ ਹੈ ਜੀ।
ਪਰਲਾ ਫਾਟਕ ਖੋਲ ਜਦੋਂ ਮਸਲਾ ਹੱਲ ਹੋ ਜਾਂਦਾ ਹੈ। ਜਿਹੜਾ ਫਾਟਕ ਬੰਦ ਕੀਤਾ ਗਿਆ।
ਕਿਹੜਾ ਜੀ?
ਜਿਹੜਾ ਪਰਲਾ ਫਾਟਕ ਬੰਦ ਕੀਤਾ ਉਹ ਖੋਲ ਦਿਓ। ਗੱਲ ਖਤਮ ਬਸ।
ਹੁਣ ਮੰਗ ਕੀ ਹੈ ਜੀ ਹੁਣ?
ਸਾਡੀ ਮੰਗ ਇਹੀ ਹੈ, ਪਰਲਾ ਫਾਟਕ ਖੋਲ ਦਿੱਤਾ ਜਾਵੇ, ਬਸ ਗੱਲ ਖਤਮ। ਜਿਹੜਾ ਫਾਟਕ ਬੰਦ ਕੀਤਾ ਗਿਆ।
ਨਵੇਂ ਫਾਟਕ ਦੀ ਅਸੀਂ ਡਿਮਾਂਡ ਕਰਦੇ ਹਾਂ, ਉਹ ਲੱਗ ਜਾਵੇ। ਜਿਹੜੇ ਰੇਲਵੇ ਫਾਟਕ ਬੰਦ ਕੀਤੇ ਗਏ ਉਹ ਖੋਲ ਦਿੱਤੇ ਜਾਣ, ਤਾਂ ਕਿ ਕਿਉਂਕਿ ਆਬਾਦੀ ਜਿਹੜੀ ਹੈ, ਪਿਛਲੇ ਜੇ ਅਸੀਂ 30 ਸਾਲਾਂ ਤੋਂ ਇਹਦੀ ਡਿਮਾਂਡ ਕਰਦੇ ਆ ਰਹੇ ਹਾਂ ਤੇ 30 ਸਾਲਾਂ ਦੇ ਵਿੱਚ ਆਬਾਦੀ ਉਸ ਤੋਂ ਡਬਲ ਹੋਈ ਹੈ।
ਉੱਥੇ ਜ਼ਿੰਮੇਵਾਰ ਕਿਹਨੂੰ ਸਮਝਦੇ ਹੋ? ਅਗਰ ਕੋਈ ਬੱਚਾ ਥੱਲੇ ਆ ਜਾਂਦਾ, ਕੋਈ ਬੰਦਾ ਥੱਲੇ ਆ ਜਾਂਦਾ ਗੱਡੀ ਦੇ?
ਇਹ ਤਾਂ ਆਈ ਦੀ ਗੱਲ ਆ, ਪਰਮਾਤਮਾ ਦੇ ਹੱਥ ਆ ਸਭ ਕੁਛ। ਜਿਹਦੀ ਆਉਣੀ ਉਹਨੇ ਆ ਹੀ ਜਾਣਾ।
ਸੋ ਬਿਲਕੁਲ ਜਿਹੜੇ ਇਲਾਕੇ ਦੇ ਲੋਕ ਨੇ ਉਹਨਾਂ ਨਾਲ ਗੱਲਬਾਤ ਕੀਤੀ। ਸੋ ਲਗਾਤਾਰ ਜਿਹੜੀ ਮੰਗ ਕੀਤੀ ਜਾ ਰਹੀ ਕਿ ਇਸ ਜਗ੍ਹਾ ਦੇ ਉੱਪਰ ਜਿਹੜੇ ਫਾਟਕ ਹੋਣੇ ਚਾਹੀਦੇ, ਕਿਉਂਕਿ ਲਗਾਤਾਰ ਇਸ ਜਗ੍ਹਾ ਦੇ ਉੱਪਰ ਜਿਹੜੇ ਆਏ ਦਿਨ ਹਾਦਸੇ ਵੀ ਹੋ ਰਹੇ ਆ ਤੇ ਇਸ ਜਗ੍ਹਾ ਦੇ ਉੱਪਰੋਂ ਲੰਘਣਾ ਵੀ ਬਹੁਤ ਮੁਸ਼ਕਿਲ ਹੈ। ਸੋ ਕਿਹਾ ਜਾਂਦਾ ਕਿ ਅਗਰ ਦੂਸਰੇ ਪਾਸੇ ਅਸੀਂ ਘੁੰਮ ਕੇ ਆਨੇ ਤੇ ਅੱਧੇ ਤੋਂ ਪੌਣੇ ਘੰਟੇ ਦਾ ਜਿਹੜਾ ਰਸਤਾ, ਜਿਹੜਾ ਸਮਾਂ ਉਹ ਲੱਗਦਾ ਹੈ ਤੇ ਇਸ ਜਗ੍ਹਾ ਦੇ ਉੱਪਰ ਅਗਰ ਲੰਘਦੇ ਆ ਤੇ 1 ਤੋਂ 2 ਮਿੰਟ ਦਾ ਜਿਹੜਾ ਰਸਤਾ ਲੱਗਦਾ ਵੈ। ਸੋ ਇਸ ਜਗ੍ਹਾ ਦੇ ਉੱਪਰ ਸ਼ਾਰਟਕਟ ਦਾ ਜਿਹੜਾ ਜ਼ਰੂਰ ਹੈ, ਪਰ ਇਸ ਜਗ੍ਹਾ ਦੇ ਉੱਪਰ ਆਏ ਦਿਨ ਜਿਹੜੇ ਹਾਦਸੇ ਉਹ ਵੀ ਹੁੰਦੇ ਨੇ। ਸੋ ਲਗਾਤਾਰ ਜਿਹੜੀ ਮੰਗ ਕੀਤੀ ਜਾ ਰਹੀ ਹੈ ਹਾਦਸੇ ਦੇ ਉੱਪਰ ਠੱਲ ਪਾਉਣ ਦੇ ਲਈ ਤੇ ਸ਼ਾਰਟਕਟ ਨੂੰ ਦੂਰ ਕਰਨ ਦੇ ਲਈ ਇਸ ਜਗ੍ਹਾ ਦੇ ਉੱਪਰ ਜਿਹੜੇ ਫਾਟਕ ਬਣਨੇ ਜ਼ਰੂਰੀ ਨੇ, ਤੇ ਕਿਉਂਕਿ ਦੂਸਰੇ ਪਾਸੇ ਜਿਹੜਾ ਮੰਦਿਰ ਹੈ ਉਹ ਵੀ ਬਣਿਆ ਹੈ ਤੇ ਆਸਥਾ ਦੇ ਨਾਲ ਜੁੜਿਆ ਹੈ। ਕਈ ਇਸ ਜਗ੍ਹਾ ਦੇ ਉੱਪਰ ਜਿਹੜੇ ਲੋਕ ਸ਼ਰਧਾਲੂ ਨੇ ਇਸ ਜਗ੍ਹਾ ਦੇ ਉੱਪਰੋਂ ਜਾਂਦੇ ਨੇ ਤੇ ਜਿਹੜੀ ਜਾਨ ਜੋਖਮ ਦੇ ਵਿੱਚ ਪਾ ਕੇ ਲੰਘਦੇ। ਸੋ ਬਿਲਕੁਲ ਹੁਣ ਆਉਣ ਵਾਲਾ ਸਮਾਂ ਦੱਸੂਗਾ ਜਿਹੜਾ ਫਾਟਕ ਇਸ ਜਗ੍ਹਾ ਦੇ ਉੱਪਰ ਕਦੋਂ ਬਣਦਾ ਹੈ, ਕਿਉਂਕਿ ਲਗਾਤਾਰ ਪਿਛਲੇ 30 ਸਾਲਾਂ ਤੋਂ ਜਿਹੜੀ ਮੰਗ ਹੈ ਉਹ ਕੀਤੀ ਜਾ ਰਹੀ। ਕੈਮਰਾ ਪਰਸਨ ਮੋਨੂ ਚਾਵਲੇ ਨਾਲ ਮੈਂ ਰਾਹੁਲ ਅਰੋੜਾ, city home, ਲੁਧਿਆਣਾ।